ਸਾਹਿਬ, ਤੁਸੀਂ ਕਾਫੀ ਗਰਮ ਨਜ਼ਰ ਆ ਰਹੇ ਹੋ। ਇਹ ਨਾਰਾਜ਼ਗੀ ਦਾ ਤੇ ਇਹ ਗਰਮ ਮਾਹੌਲ ਦਾ ਕੀ ਮਤਲਬ ਬਣਦਾ?
ਤੁਸੀਂ ਸਰਦ ਰੁੱਤ ਸੈਸ਼ਨ ਮਹਿਜ ਇੱਕ ਦਿਨ ਦਾ ਲੰਗੜਾ, ਆਪਣੇ ਨਾਕਾਮੀਆਂ, ਫੇਲਿਅਰ ਨੂੰ ਛੁਪਾਉਣ ਵਾਸਤੇ ਡਰਦੇ ਹੋ ਤੁਸੀਂ? ਕਹਿੰਦੇ ਆਓ ਅੰਦਰ, ਤੁਹਾਨੂੰ ਪ੍ਰਾਪਤੀਆਂ ਦੱਸੀਏ, ਉੱਪਰ ਪ੍ਰੈਸ ਦੱਸੇ ਵੀ ਪ੍ਰਾਪਤੀਆਂ ਕੀ ਨੇ ਤੇ Punjab ਦਾ ਸੱਤਿਆਨਾਸ਼ ਤੇ ਬੇੜਾ ਗਰਕ ਕਿਵੇਂ ਕੀਤਾ। ਅੱਜ ਚਾਹੀਦਾ ਸੀ ਵੀ ਸੰਕੇਤ ਮਾਤਰ 1 ਰੁਪਈਆ ਤਨਖਾਹ ਮਤਾ ਲੈ ਕੇ ਆਉਂਦੇ ਅੱਜ, ਜਿੰਨੀ ਦੇਰ ਤੱਕ Punjab ਦਾ ਕਿਸਾਨ ਕਰਜ਼ਾ ਮੁਕਤ ਨਹੀਂ ਹੋ ਜਾਂਦਾ।
ਤੇ ਇਹ ਤਾਂ ਨਹੀਂ ਕਿ captain Amarinder Singh ਬਿਮਾਰ ਚੱਲ ਰਹੇ ਨੇ, ਉਹ ਸਵਾਲਾਂ ਦੇ ਜਵਾਬ ਉਹੀ ਸਹੀ ਢੰਗ ਨਾਲ ਦੇ ਸਕਦੇ, ਹੋਰ ਜਵਾਬ ਨਹੀਂ ਦੇ ਰਹੇ।
ਸਾਨੂੰ ਲੰਗੜਾ ਸੈਸ਼ਨ ਪ੍ਰਵਾਨ ਨਹੀਂ, ਅਸੀਂ ਦਿਹਾੜੀ ਪਾਉਣ ਨਹੀਂ ਆਏ, ਸਾਨੂੰ ਦਿਹਾੜੀ ਦੀ ਜ਼ਰੂਰਤ ਨਹੀਂ, ਅਸੀਂ ਅਟੈਂਡੈਂਸ ਰਜਿਸਟਰ ਦੇ ਵਿੱਚ ਹਾਜ਼ਰੀ ਨਹੀਂ ਲਾਵਾਂਗੇ, ਅਸੀਂ ਇਹ ਲੰਗੜੇ ਸੈਸ਼ਨ ਦਾ ਵਿਰੋਧ ਕਰਾਂਗੇ, ਅਸੀਂ ਇਹ ਲੰਗੜੇ ਸੈਸ਼ਨ ਦਾ ਵਿਰੋਧ ਕਰਾਂਗੇ।
ਪਿਛਲੇ ਸਮੇਂ ਦੇ ਵਿੱਚ ਵਾਕਆਊਟ ਹੋ ਜਾਂਦੇ ਸੀ, ਪ੍ਰੋਟੈਸਟ ਹੋ ਜਾਂਦੇ ਸੀ, ਅੰਦਰ ਨਾਅਰੇਬਾਜ਼ੀ ਚੱਲਦੀ ਸੀ, ਸੈਸ਼ਨ ਤਾਂ ਫਿਰ ਵੀ ਚੱਲਦਾ ਨਹੀਂ ਸੀ, ਮੁੱਦਿਆਂ ਦੀ ਗੱਲ ਫਿਰ ਵੀ ਪਿੱਛੇ ਰਹਿ ਜਾਂਦੀ ਸੀ। ਗੰਭੀਰ ਵੀ ਨਹੀਂ ਹੈਗੀ ਵਿਰੋਧੀ ਧਿਰ, ਗੰਭੀਰ ਵੀ ਨਹੀਂ ਹੈਗੀ ਵਿਰੋਧੀ ਧਿਰ। ਸਾਹਿਬ, ਤੁਸੀਂ ਕਾਫੀ ਗਰਮ ਨਜ਼ਰ ਆ ਰਹੇ ਹੋ। ਇਹ ਨਾਰਾਜ਼ਗੀ ਦਾ ਤੇ ਇਹ ਗਰਮ ਮਾਹੌਲ ਦਾ ਕੀ ਮਤਲਬ ਬਣਦਾ ਤੇ ਕੀ ਕਹਿਣਾ ਚਾਹੋਗੇ?
ਜਾਈਏ ਕਿੱਥੇ ਅਸੀਂ? ਸਮਝ ਨਹੀਂ ਲੱਗਦਾ ਕਿ Punjab ਦੀਆਂ ਅਸੀਂ ਕਿਹੜਾ ਅੰਦਰ ਕੁਛ ਇਹਨਾਂ ਤੋਂ ਮੰਗਦੇ ਆ, ਅਸੀਂ ਕੋਈ ਇਹਨਾਂ ਨੂੰ ਖੋਹ ਕੇ ਨਹੀਂ ਇਹਨਾਂ ਕੋਲੋਂ ਲੈ ਆਉਣਾ। ਅਸੀਂ ਤਾਂ ਇਹੀ ਕਹਿੰਦੇ ਆ ਵੀ ਸਰਦ ਰੁੱਤ ਸੈਸ਼ਨ ਬਹੁਤ ਵੱਡੀ ਖਬਰ ਹੈ। ਸਰਦ ਰੁੱਤ ਸੈਸ਼ਨ 15-20-20 ਦਿਨ ਦੇ ਚੱਲਦੇ ਆ ਤੇ ਤੁਸੀਂ ਸਰਦ ਰੁੱਤ ਸੈਸ਼ਨ ਮਹਿਜ ਇੱਕ ਦਿਨ ਦਾ ਲੰਗੜਾ, ਆਪਣੇ ਨਾਕਾਮੀਆਂ, ਫੇਲਿਅਰ ਨੂੰ ਛੁਪਾਉਣ ਵਾਸਤੇ ਡਰਦੇ ਹੋ ਤੁਸੀਂ? ਜੇ ਤੁਹਾਡੇ ਪੱਲੇ ਸੱਚਾਈ ਆ, ਤੁਹਾਡੇ ਕੋਲੇ ਬਹੁਤ ਵੱਡੀਆਂ ਸਰਕਾਰ ਦੀਆਂ 20 ਮਹੀਨਿਆਂ ਦੀਆਂ ਪ੍ਰਾਪਤੀਆਂ ਨੇ, ਆਓ ਅੰਦਰ, ਤੁਹਾਨੂੰ ਪ੍ਰਾਪਤੀਆਂ ਦੱਸੀਏ, ਉੱਪਰ ਪ੍ਰੈਸ ਦੱਸੇ ਵੀ ਪ੍ਰਾਪਤੀਆਂ ਕੀ ਨੇ ਤੇ Punjab ਦਾ ਸੱਤਿਆਨਾਸ਼ ਤੇ ਬੇੜਾ ਗਰਕ ਕਿਵੇਂ ਕੀਤਾ। ਅੱਜ ਦੀ ਮੀਟਿੰਗ ਦਾ ਆ ਮੈਂ ਤੁਹਾਨੂੰ ਦਿਖਾ ਰਿਹਾ, ਸਪੈਸ਼ਲ ਪਰਪਸ ਕਮੇਟੀ ਮੀਟਿੰਗ, ਵੱਡੇ Bians ਸਾਹਿਬ ਜਾ ਕੇ। ਇਹਦੇ 'ਚ ਹੈ ਕੀ ਆ? ਇਹਦੇ 'ਚ ਹੈਗਾ ਵੀ ਐਮਐਲਏ ਦੀਆਂ ਤਨਖਾਹਾਂ ਵਧਾ ਲਓ, ਮੰਤਰੀਆਂ ਦੀਆਂ ਤੇ ਮੁੱਖ ਮੰਤਰੀ ਤਨਖਾਹ ਵਧਾ ਲਓ। ਅੱਜ ਮੁੱਖ ਮੰਤਰੀ ਸਾਹਿਬ ਨੂੰ ਇਹ ਚਾਹੀਦਾ ਸੀ, ਅੱਜ ਚਾਹੀਦਾ ਸੀ ਵੀ ਸੰਕੇਤ ਮਾਤਰ 1 ਰੁਪਈਆ ਤਨਖਾਹ ਮਤਾ ਲੈ ਕੇ ਆਉਂਦੇ ਅੱਜ, ਜਿੰਨੀ ਦੇਰ ਤੱਕ Punjab ਦਾ ਕਿਸਾਨ ਕਰਜ਼ਾ ਮੁਕਤ ਨਹੀਂ ਹੋ ਜਾਂਦਾ, ਜਿੰਨੀ ਦੇਰ ਤੱਕ Punjab ਦੀ ਆਰਥਿਕ ਡਾਮਾਡੋਲ ਹੋਈ ਸਥਿਤੀ ਆਪਣੇ ਪੈਰਾਂ ਸਿਰ ਨਹੀਂ ਆ ਜਾਂਦੀ। ਇੱਕ ਦਿਨ ਦੇ ਸੈਸ਼ਨ ਦੇ ਵਿੱਚ ਤੁਸੀਂ 117 ਨੂੰ ਅੱਜ ਦੇ ਘੰਟਿਆਂ ਨਾਲ ਤਕਸੀਮ ਕਰਕੇ ਦੇਖ ਲਓ। ਅਸੀਂ Punjab ਦੇ ਅੰਦਰ ਇੰਨੇ ਇੰਨੇ ਗੰਭੀਰ ਮੁੱਦੇ, ਅਸੀਂ ਕਿਹੜੇ ਮੁੱਦੇ ਦੇ ਉੱਤੇ ਬੋਲ ਸਕਦੇ ਹਾਂ ਮਹਿਜ 2 ਮਿੰਟ, ਹੱਦ 3 ਮਿੰਟ ਦੇ ਅੰਦਰ? Punjab ਦੇ ਅੰਦਰ ਕੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਬੰਦ ਹੋ ਗਈਆਂ? Punjab ਦੇ ਅੰਦਰ ਚਿੱਟਾ ਖਤਮ ਕਰਨਾ ਸੀ, ਮੱਥੇ ਨੂੰ ਗੁਟਕਾ ਸਾਹਿਬ ਲਾ ਕੇ captain ਸਾਹਿਬ ਨੇ ਸਹੁੰ ਚੁੱਕੀ ਸੀ। ਅੱਜ Punjab ਦੇ ਅੰਦਰ ਚਿੱਟੇ ਦੇ ਨਾਲ ਹੁੰਦੀਆਂ ਨੌਜਵਾਨਾਂ ਦੀਆਂ ਮੌਤਾਂ, ਕੀ ਬਹਿਸ ਨਹੀਂ? ਉਹਦਾ ਹੱਲ ਬਹਿਸ ਦੇ ਵਿੱਚੋਂ ਨਿਕਲੇਗਾ। ਕਿ Punjab ਦੇ ਅੰਦਰ ਜਿਹੜੇ ਗੰਨਾ ਉਤਪਾਦਕ ਕਿਸਾਨ ਵੇਚੀ ਹੋਈ ਫਸਲ ਦੀ ਕੀਮਤ ਲੈਣ ਵਾਸਤੇ ਸੜਕਾਂ ਤੇ ਬੈਠੇ ਆ, ਆਪਣੀਆਂ ਤਨਖਾਹਾਂ ਵਧਾਉਣੀਆਂ ਜ਼ਰੂਰੀ ਹੈ।
ਗੰਨਾ ਉਤਪਾਦਕ ਕਿਸਾਨਾਂ ਨੂੰ ਪੇਮੈਂਟ ਕਰਨੀ, 8-8, 9-9 ਮਹੀਨੇ ਬਜ਼ੁਰਗਾਂ ਨੂੰ, ਵਿਧਵਾਵਾਂ ਨੂੰ ਪੈਨਸ਼ਨ ਨਹੀਂ ਮਿਲਦੀ, ਸਰਕਾਰੀ ਮੁਲਾਜ਼ਮਾਂ ਨੂੰ ਧਰਨੇ ਲਾ ਕੇ ਆਪਣੀਆਂ ਤਨਖਾਹਾਂ ਲੈਣੀਆਂ ਪੈਂਦੀਆਂ ਨੇ।
ਤੇ ਇਹ ਤਾਂ ਨਹੀਂ ਕਿ captain Amarinder Singh ਬਿਮਾਰ ਚੱਲ ਰਹੇ ਨੇ, ਉਹ ਸਵਾਲਾਂ ਦੇ ਜਵਾਬ ਉਹੀ ਸਹੀ ਢੰਗ ਨਾਲ ਦੇ ਸਕਦੇ, ਹੋਰ ਜਵਾਬ ਨਹੀਂ ਦੇ ਰਹੇ। ਜਾਂ ਤਾਂ ਫਿਰ ਇਹ ਡਿਪਟੀ ਸੀਐਮ ਬਣਾ ਦੇਣਾ ਚਾਹੀਦਾ ਸੈਸ਼ਨ ਚਲਾਉਣ ਲਈ, ਜਾਂ ਕੋਈ ਹੋਰ ਰਾਹ ਨਹੀਂ ਲੱਭਣਾ ਚਾਹੀਦਾ ਬਜਾਏ ਇਸ ਦੇ ਕਿ ਲੋਕਾਂ ਦੇ ਸਵਾਲਾਂ ਤੋਂ ਭੱਜੋ।
ਇਦਾਂ ਦੀ ਗੱਲ ਨਹੀਂ ਹੈਗੀ। Punjab ਸਰਕਾਰ ਦੇ ਅੰਦਰ ਜੇ ਮੁੱਖ ਮੰਤਰੀ ਸਾਹਿਬ ਬਿਮਾਰ ਹੈਗੇ ਆ ਤੇ ਸੀਨੀਅਰ ਵਜ਼ੀਰ ਸਾਥੀ ਹੈਗੇ ਆ। ਅੱਜ ਬਿਮਾਰ ਆ, ਕੱਲ ਬਿਮਾਰ ਆ, 15 ਦਿਨ ਦਾ ਸੈਸ਼ਨ ਰੱਖਣ, ਜਿੱਦਣ ਤੰਦਰੁਸਤ ਹੋ ਜਾਣ ਉਦਣ ਆ ਜਾਣ, ਜਾਂ ਸੈਸ਼ਨ ਹੀ 5-7 ਦਿਨ ਅੱਗੇ ਕਰ ਲੈਂਦੇ, ਜਿੱਦਣ ਤੰਦਰੁਸਤ ਹੋ ਜਾਂਦੇ ਉਦਣ ਸੈਸ਼ਨ ਰੱਖ ਲੈਂਦੇ। ਸਰਕਾਰ ਆਪਣੀਆਂ ਨਾਕਾਮੀਆਂ ਤੇ ਫੇਲਰ ਨੂੰ ਛੁਪਾਉਣ ਵਾਸਤੇ ਸੈਸ਼ਨ ਨੂੰ ਲੰਗੜਾ ਕਰ ਰਹੀ ਹੈ। ਸਾਨੂੰ ਲੰਗੜਾ ਸੈਸ਼ਨ ਪ੍ਰਵਾਨ ਨਹੀਂ, ਅਸੀਂ ਦਿਹਾੜੀ ਪਾਉਣ ਨਹੀਂ ਆਏ। ਆਮ ਤੌਰ ਤੇ ਐਮਐਲਏ ਅੰਦਰ ਜਾਂਦੇ ਆ, ਪਹਿਲਾਂ ਹਾਜ਼ਰੀ ਲਾ ਜਾਂਦੇ ਆ ਵੀ ਦਿਹਾੜੀ ਪੈ ਗਈ, ਅੰਦਰ ਚੱਲਦੇ ਆ, ਅੰਦਰ ਜਾ ਕੇ ਬਾਹਰ ਆ ਜਾਂਗੇ, ਵਾਕਆਊਟ ਹੋ ਗਿਆ। ਨਹੀਂ, ਸਾਨੂੰ ਦਿਹਾੜੀ ਦੀ ਜ਼ਰੂਰਤ ਨਹੀਂ, ਅਸੀਂ ਅਟੈਂਡੈਂਸ ਰਜਿਸਟਰ ਦੇ ਵਿੱਚ ਹਾਜ਼ਰੀ ਨਹੀਂ ਲਾਵਾਂਗੇ, ਅਸੀਂ ਇਹ ਲੰਗੜੇ ਸੈਸ਼ਨ ਦਾ ਵਿਰੋਧ ਕਰਾਂਗੇ। Punjab ਵਿਧਾਨ ਸਭਾ ਉਹ ਮੰਚ ਜਿੱਥੇ ਲੋਕਾਂ ਦੀ ਆਵਾਜ਼ ਬਣ ਕੇ ਨੁਮਾਇੰਦਿਆਂ ਨੇ ਸੂਬੇ ਦੀਆਂ ਦਿੱਕਤਾਂ ਸਮੱਸਿਆਵਾਂ ਦੇ ਉੱਤੇ ਉਸਾਰੂ ਬਹਿਸ ਕਰਨੀ ਹੈ। ਉਸ ਉਸਾਰੂ ਬਹਿਸ ਤੋਂ ਜੇ ਇਹਨਾਂ ਨੇ 20 ਮਹੀਨਿਆਂ ਦੇ ਸਮੇਂ 'ਚ ਕੋਈ ਪ੍ਰਾਪਤੀ ਕੀਤੀ ਹੋਵੇ ਤੇ ਡਰਨ ਨਾ, ਇਹ ਆਉਣ ਪੱਟਾਂ ਨੂੰ ਥਾਪੀ ਮਾਰ ਕੇ ਵੀ ਅਸੀਂ ਕੀਤਾ ਆਹ, ਆਓ ਸਾਡੇ ਨਾਲ ਬਹਿਸ ਕਰੋ। ਇਹਨਾਂ ਨੇ ਕੀਤਾ 20 ਮਹੀਨਿਆਂ 'ਚ ਕੁਛ ਨਹੀਂ, ਜੋ 10 ਸਾਲਾਂ ਦੇ ਅਰਸੇ 'ਚ ਬਾਦਲ ਕਰਦੇ ਰਹੇ ਆ, ਇਹ ਬਿਲਕੁਲ ਉਸੇ ਤਰੀਕੇ ਦੇ ਨਾਲ Punjab ਨੂੰ ਲੁੱਟਣ ਲੱਗੇ ਹੋਏ ਆ। ਅਸੀਂ ਤੁਹਾਡੇ ਜ਼ਰੀਏ ਇਹਨਾਂ ਦਾ ਚਿਹਰਾ ਬੇਨਕਾਬ ਕਰਕੇ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ। ਸਾਨੂੰ ਤਨਖਾਹਾਂ ਦੀ ਜ਼ਰੂਰਤ ਨਹੀਂ, ਸਾਨੂੰ ਕਿਸਾਨ ਕਰਜ਼ਾ ਮੁਕਤ ਹੋਣਾ ਚਾਹੀਦਾ।
ਤੁਹਾਡੇ ਮੁਤਾਬਕ ਕਿੰਨੇ ਕੁ ਜਿਹੜੇ ਹੈਗੇ ਆ ਬੇਰੁਜ਼ਗਾਰ ਨੌਜਵਾਨ, ਉਹਨਾਂ ਨੂੰ ਨੌਕਰੀ ਦਿੱਤੀ ਹੈ ਸਰਕਾਰ ਨੇ ਤੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਂ ਨਹੀਂ ਕੀਤਾ?
ਰੁਜ਼ਗਾਰ ਮੇਲੇ Punjab ਦੇ ਅੰਦਰ ਡਰਾਮੇਬਾਜ਼ੀ, ਨੌਟੰਕੀ। ਲੁਧਿਆਣੇ ਦੇ ਵਿੱਚ 10,758 ਅੰਕੜਾ, ਤੇ ਮੈਂ ਉਦੋਂ ਪ੍ਰੈਸ ਇਕੱਠੀ ਕਰ ਲਈ ਵੀ ਆਓ ਤੁਹਾਨੂੰ ਮੈਂ ਇਹਨਾਂ ਦਾ ਅੰਕੜਾ ਦੱਸਾਂ ਵੀ ਇਹਨਾਂ ਨੇ ਨੌਕਰੀ ਦਿੱਤੀ ਕਿਹਨੂੰ ਕਿਹਨੂੰ ਆ। ਕੋਆਪਰੇਟਿਵ ਦੇ ਅੰਦਰ, ਹੈਲਥ ਮਹਿਕਮੇ ਦੇ ਅੰਦਰ, Punjab ਸਰਕਾਰ ਦੇ ਦੂਜੇ ਮਹਿਕਮੇ ਦੇ ਅੰਦਰ ਜਿਹੜੇ 6-6, 7-7 ਸਾਲ ਤੋਂ ਠੇਕੇ ਦੇ ਉੱਤੇ ਕੱਚੇ ਮੁਲਾਜ਼ਮ ਕੰਮ ਕਰਦੇ ਸੀ, ਚੱਕ ਕੇ ਲਿਸਟਾਂ ਉਹਨਾਂ ਦੀਆਂ ਪਾ ਲਈਆਂ, ਕਹਿੰਦੇ ਆ ਜਾਓ ਉੱਥੇ। ਉਦੋਂ ਬਾਅਦ 'ਚ ਜਿਹੜੀਆਂ ਫਰਾਡ ਕੰਪਨੀਆਂ ਨੇ, ਫਰਾਡ ਫਰਮਾਂ ਨੇ, ਉਹਨਾਂ ਦੇ ਵਿੱਚ ਨੌਜਵਾਨਾਂ ਨੂੰ ਨੌਕਰੀ ਦੇ ਦਿੱਤੀ। ਮੇਰੇ ਕੋਲੇ 2-2, 3-3 ਮਹੀਨੇ ਉਹਨਾਂ ਫਰਾਡ ਕੰਪਨੀਆਂ ਦੇ ਵਿੱਚ ਨੌਕਰੀ ਕਰਕੇ ਨੌਜਵਾਨ ਆਉਂਦੇ ਆ, ਤਨਖਾਹ ਨਹੀਂ ਦਿੰਦੇ ਉਹ। Bians ਸਾਹਿਬ ਤਨਖਾਹ ਦਵਾਓ, ਅਸੀਂ ਰੁਜ਼ਗਾਰ ਮੇਲੇ ਦੇ ਵਿੱਚੋਂ ਨੌਕਰੀ ਲੈ ਲਈ ਸੀ, ਫਲਾਨੀ ਫਰਮ 'ਚ ਭੇਜਤਾ ਸੀ ਸਾਨੂੰ, 2 ਮਹੀਨੇ ਕੰਮ ਕਰਾ ਲਿਆ, ਧੱਕੇ ਮਾਰ ਕੇ ਬਾਹਰ ਕੱਢਤਾ। ਇਹ ਨਿਰੀ ਡਰਾਮੇਬਾਜ਼ੀ ਕਰ ਰਹੇ ਆ।
ਪਰ ਦੁਖਾਂਤ ਇਹ ਵੀ ਹੈ Punjab ਦਾ ਕਿ ਇੱਥੇ ਮਜ਼ਬੂਤ ਵਿਰੋਧੀ ਧਿਰ ਨਹੀਂ ਹੁੰਦੀ, ਜਾਂ ਜਿਹੜਾ ਖੱਪਾ ਪੈਦਾ ਹੋ ਜਾਂਦਾ ਉਹ ਖੱਪਾ ਪੂਰਿਆ ਨਹੀਂ ਜਾਂਦਾ। ਕਦੇ ਆਮ ਆਦਮੀ ਪਾਰਟੀ ਆਉਂਦੀ ਆ, ਸਿਮਟ ਜਾਂਦੀ ਆ, ਕਦੇ ਮਨਪ੍ਰੀਤ ਪਾਰਟੀ ਬਣਾਉਂਦਾ, ਕਦੇ ਕੋਈ ਹੋਰ ਗਰੁੱਪ ਆਉਂਦਾ।
ਖੋਖਰ ਸਾਹਿਬ, ਤੁਹਾਨੂੰ ਯਾਦ ਹੋਊਗਾ, ਜਿੰਨੇ ਜੋਗੇ ਵਾਹਿਗੁਰੂ ਨੇ ਸ਼ਕਤੀ ਬਖਸ਼ਿਸ਼ ਕੀਤੀ ਆ, 2012 ਤੋਂ 2017 ਵਾਲਾ ਸੈਸ਼ਨ ਵਿਧਾਨ ਸਭਾ ਦਾ, 2012 ਤੋਂ 2017 ਵਾਲੀ ਟਰਮ, ਦੋ ਹੀ ਭਰਾ ਸੀ, 115 ਇੱਕ ਪਾਸੇ ਹੋ ਜਾਂਦੇ ਸੀ। ਤੇ ਮੈਨੂੰ ਅੱਜ ਇਸ ਗੱਲ ਦਾ ਮਾਣ ਆ ਕਿ 16 ਨਵੰਬਰ 2016 ਨੂੰ ਅਸੀਂ ਆਪੋਜੀਸ਼ਨ 'ਚ ਸੀਗੇ, ਪਾਸ ਕਰਾਇਆ ਪਾਣੀਆਂ ਦੀ ਕੀਮਤ ਦਾ ਬਿੱਲ। ਤੇ ਅੱਜ ਅਸੀਂ ਤਾਂ ਕਹਿੰਦੇ ਹਾਂ ਸਾਰੀ ਆਪੋਜੀਸ਼ਨ ਨੂੰ ਵਾਕਆਊਟ ਕਰਕੇ ਜਾਣਾ ਹੀ ਨਹੀਂ ਸੀ ਚਾਹੀਦਾ, ਦਿਹਾੜੀ ਪਾਉਣੀ ਨਹੀਂ ਸੀ ਚਾਹੀਦੀ।
ਸਾਡੇ ਵਾਲਾ ਚੋਰੀ ਕਰਕੇ ਪਾਸ ਕੀਤਾ ਬਾਹਰ ਆ ਜਾਣਾ ਚਾਹੀਦਾ।
ਨਹੀਂ, ਪਿਛਲੇ ਸਮੇਂ ਦੇ ਵਿੱਚ ਵਾਕਆਊਟ ਹੋ ਜਾਂਦੇ ਸੀ, ਪ੍ਰੋਟੈਸਟ ਹੋ ਜਾਂਦੇ ਸੀ, ਅੰਦਰ ਨਾਅਰੇਬਾਜ਼ੀ ਚੱਲਦੀ ਸੀ, ਸੈਸ਼ਨ ਤਾਂ ਫਿਰ ਵੀ ਚੱਲਦਾ ਨਹੀਂ ਸੀ, ਮੁੱਦਿਆਂ ਦੀ ਗੱਲ ਫਿਰ ਵੀ ਪਿੱਛੇ ਰਹਿ ਜਾਂਦੀ ਸੀ। ਗੰਭੀਰ ਵੀ ਨਹੀਂ ਹੈਗੀ ਵਿਰੋਧੀ ਧਿਰ ਨਾ, ਉੱਥੇ ਨਾਅਰੇਬਾਜ਼ੀ ਕਰਦੀ ਆ, ਰੌਲਾ ਪਾਉਂਦੀ।
ਇਹ ਤੁਹਾਡਾ ਮੰਨਣਾ, ਜਿੱਦਣ ਤੁਸੀਂ ਐਮਐਲਏ ਬਣ ਕੇ ਆਓ ਅਗਲੀ ਵਾਰੀ ਨੂੰ, ਫਿਰ ਮੈਂ ਤੁਹਾਨੂੰ ਸਵਾਲ ਕਰੂੰਗਾ ਇਹ। ਫਿਰ ਤੁਸੀਂ ਦੱਸਿਓ ਨਾ, ਜਿਸ ਤਨ ਲਾਗੇ ਸੋਈ ਜਾਣੇ, ਬਾਹਰ ਪੱਤਰਕਾਰ ਬਣ ਕੇ ਸਵਾਲ ਕਰਨੇ ਬੜੇ ਸੌਖੇ ਆ। ਕਰ ਲਓ ਸਾਨੂੰ ਸਵਾਲ ਵੀ ਤੁਸੀਂ ਅੰਦਰ ਕੰਮ ਨਹੀਂ ਕਰਦੇ। ਇਹ ਯਾਰ ਸਾਨੂੰ ਟਾਈਮ ਦੇਣ, ਅਸੀਂ ਕਿਉਂ ਭੱਜਾਂਗੇ?
ਨਹੀਂ, ਅਸੀਂ ਤਾਂ ਖੁਦ
ਸਾਨੂੰ ਟਾਈਮ ਦੇਣ ਉਹ।
ਇੱਕ ਦਿਨ ਚ ਤਾਂ ਸਰਕਾਰੀ ਕੰਮ ਹੀ ਹੋਣਗੇ।
ਤੁਸੀਂ ਇਹ ਤਾਂ ਭਾਵਨਾ ਦੇਖੋ ਨਾ ਵੀ ਇੱਕ ਦਿਨ ਦੇ ਅੰਦਰ ਤੁਸੀਂ ਪੜ੍ਹ ਕੇ ਦੇਖ ਲਓ ਏਜੰਡਾ ਕੀ ਹੈਗਾ ਉਹਨਾਂ ਦਾ।
ਇੱਥੋਂ ਸ਼ੁਰੂ ਹੋਇਆ। ਹਲੋ,
ਨਹੀਂ, ਪਹਿਲਾਂ ਵੀ ਟਾਈਮ ਤਾਂ ਮਿਲਦਾ ਸੀ, ਕਦੇ ਅਕਾਲੀ ਦਲ ਵਾਲਿਆਂ ਨੇ ਨਾਅਰੇ ਮਾਰਤੇ ਰੌਲਾ ਪੈ ਗਿਆ, ਕਦੇ ਆਪ ਵਾਲਿਆਂ ਨੇ ਮਾਰਤੇ। ਉਸ ਤੋਂ ਪਹਿਲਾਂ ਕਾਂਗਰਸ ਵੀ, ਨਹੀਂ ਮੈਂ ਨਹੀਂ ਕਹਿੰਦਾ, ਕਾਂਗਰਸ ਵੀ ਇਹੀ ਕਰਦੀ ਸੀ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, ਉਹ ਵੀ ਸੈਸ਼ਨ ਨਹੀਂ ਸੀ ਚੱਲਣ ਦਿੰਦੀ।
ਜਿਹੜਾ ਅਕਾਲੀ,
ਕਿਤੇ ਨਾ ਕਿਤੇ ਗੰਭੀਰਤਾ ਤਾਂ ਨਜ਼ਰ ਨਹੀਂ ਆਉਂਦੀ।
ਅਸੀਂ ਕਿਸੇ ਦੀ ਗੱਲ ਨਹੀਂ, ਅਸੀਂ ਤਾਂ ਉਸਾਰੂ ਆਪੋਜੀਸ਼ਨ ਦੀ ਭੂਮਿਕਾ ਨਿਭਾਉਂਦੇ ਹਾਂ ਹਮੇਸ਼ਾ। Punjab ਦੇ ਜਿਹੜੇ ਬਹੁਤ ਅਤਿਅੰਤ ਗੰਭੀਰ ਮੁੱਦੇ ਉਹਨਾਂ ਦੇ ਉੱਤੇ ਬਹਿਸ ਲਈ ਟਾਈਮ ਮੰਗਦੇ ਆ। Punjab ਵਿਧਾਨ ਸਭਾ ਦੇ ਅੰਦਰ ਜਿੱਥੇ ਕਿਤੇ ਕਿਸੇ ਵੀ ਕੁਰਸੀ ਤੇ ਕੋਈ, ਚਾਹੇ ਉਹ ਸਪੀਕਰ ਦੀ ਕੁਰਸੀ ਤੇ ਬੈਠਾ ਸੱਜਣ, ਜੇ ਉਹ ਕਿਸੇ ਮਾਫੀਆ ਦੇ ਵਿੱਚ ਸ਼ਾਮਲ ਆ ਤੇ ਉਹਦਾ ਨਾਮ ਲੈ ਕੇ ਗੱਲ ਕਰਨ ਦੀ ਸਤਿਗੁਰ ਨੇ ਜੁਰਤ ਬਖਸ਼ਿਸ਼ ਕੀਤੀ ਹੈ, ਕਰਾਂਗੇ। ਅਸੀਂ ਉਸਾਰੂ ਬਹਿਸ ਕਰਦੇ ਆ, ਉਸਾਰੂ ਆਪੋਜੀਸ਼ਨ ਕਰਦੇ ਆ।
ਕਿਸੇ ਤੇ ਇਲਜ਼ਾਮ
ਤਬਾਹਕੁਨ ਸਾਡੇ ਕੋਲੇ ਆਪੋਜੀਸ਼ਨ ਨਹੀਂ।
ਤੇ ਜਿਹੜਾ ਲੋਕ ਸਭਾ ਅੱਗੇ ਆ ਰਹੀ ਹੈ, ਉਹਦੇ ਲਈ ਕੀ ਤੁਹਾਡੇ ਗਰੁੱਪ ਦੀ, ਤੁਹਾਡੇ ਜੋ ਹਮ ਖਿਆਲੀਆਂ ਦੀ ਕੀ ਕੀ ਪਾਲਿਸੀ ਰਹੇਗੀ?
ਉਹ ਹੁਣ ਐਦੂ ਬਾਅਦ ਚ ਕਰਦੇ ਆ। ਬੇਈਮਾਨ ਸਰਕਾਰ ਮੁਰਦਾਬਾਦ,
ਇਹ ਸਨ Simarjit Singh Bains, ਜਿਨ੍ਹਾਂ ਦਾ ਕਹਿਣਾ ਕਿ Punjab ਦੇ ਮੁੱਦਿਆਂ ਤੇ ਗੱਲ ਕਰਨ ਦੀ ਲੋੜ ਹੈ, ਜਿਹੜਾ ਸੈਸ਼ਨ ਵੀ ਵੱਧ ਹੋਣਾ ਚਾਹੀਦਾ ਸੀ। ਕਦੇ ਕਾਂਗਰਸ ਸਰਕਾਰ ਭੱਜਦੀ ਆ ਗੱਲ ਕਰਨ ਤੋਂ, ਕਦੇ ਪਿਛਲੀ ਅਕਾਲੀ ਭਾਜਪਾ ਸਰਕਾਰ ਵੀ ਭੱਜਦੀ ਰਹੀ ਆ, ਪਰ ਉਹ ਹਮੇਸ਼ਾ ਪਹਿਰੇਦਾਰ ਬਣ ਕੇ ਲੋਕਾਂ ਦੇ ਮਾਮਲੇ ਉਠਾਉਂਦੇ ਰਹੇ ਨੇ।
ਮਾਫੀਆ ਸਰਕਾਰ ਮੁਰਦਾਬਾਦ,
ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ Singh ਖੋਖਰ, ਚੰਡੀਗੜ੍ਹ।
ਮਾਫੀਆ ਹਕੂਮਤ ਹਾਏ ਹਾਏ।